ਅੱਜ ਦੀ ਪ੍ਰੈਸ ਕਾਨਫਰੰਸ ਵਿੱਚ ਸਾਡੇ ਨਾਲ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਰਕੇਸ਼ ਜੈਨ ਜੀ, ਸੂਬੇਦਾਰ ਭੋਲਾ ਸਿੰਘ ਜੀ ਹਲਕਾ ਇੰਚਾਰਜ, ਹਰਮਨ ਸਿੰਘ ਜੀ ਜੋਗਾ ਜਨਰਲ ਸੈਕਟਰੀ ਯੂਥ ਕੌਂ- ਅਹ ਪੰਜਾ- ਆਪਣਾ ਯੁਵਾ ਮੋਰਚਾ ਬੀਜੇਪੀ, ਮੰਗੂ ਸਿੰਘ ਬੀਰੋਕੇ ਮੰਡਲ ਪ੍ਰਧਾਨ ਦੁੱਦੜਾ, ਮੈਂ ਕੁਸ਼ਦੀਪ ਸ਼ਰਮਾ ਮੰਡਲ ਪ੍ਰਧਾਨ ਬੁਢਲਾਡਾ, ਸਾਡੇ ਨਾਲ ਵੀਰੋਕਿਆਂ ਤੋਂ ਬਾਈ ਜੀ ਨੇ ਬੂਟਾ ਜੀ, ਪਿੱਛੇ ਸਾਡੇ ਯੁਵਾ ਮੋਰਚਾ ਦੇ ਅ, ਕਾਲੀ ਜੀ, ਸੋਨੀ ਜੀ, ਹਣੀ ਜੀ ਖੜੇ ਨੇ।
ਬੂਟਾ ਜੀ।
ਤੇ ਅੱਜ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਜੋ ਸਾਡੇ ਅ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਗਿਆਰਾਂ ਸਾਲ ਦਾ ਜੋ ਕਾਰਜਕਾਲ ਪੂਰ- ਪੂਰਾ ਹੋਇਆ, ਉਹਦੇ ਸੰਬੰਧ ਵਿੱਚ ਅ, ਆਪਾਂ ਨੂੰ ਪ੍ਰੈਸ ਕਾਨਫਰੰਸ ਦੇ ਰਾਹੀਂ ਦੱਸਣਗੇ ਜ਼ਿਲ੍ਹਾ ਪ੍ਰਧਾਨ ਰਕੇਸ਼ ਜੈਨ।
ਸਵਾਗਤ ਹੈ ਜੀ ਸਾਰਿਆਂ ਦਾ। ਸਭ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ, ਨਮਸਤੇ, ਜੈ ਸ਼੍ਰੀ ਰਾਮ। ਨਰਿੰਦਰ ਮੋਦੀ ਸਰਕਾਰ ਦੇ ਅੱਜ ਗਿਆਰਾਂ ਸਾਲ ਜਿਹੜਾ ਹੈਗੇ ਨੇ ਉਹ ਪੂਰੇ ਹੋਏ ਨੇ ਔਰ ਨਰਿੰਦਰ ਮੋਦੀ ਜੀ ਨੇ ਗਿਆਰਾਂ ਸਾਲਾਂ ਦੇ ਵਿੱਚ ਜੋ ਸੁਪਨਾ ਲੈਤਾ ਸੀ ਵਿਕਸਿਤ ਭਾਰਤ ਦਾ, ਉਸ ਦੇ ਉੱਤੇ ਪੂਰਾ ਕੰਮ ਕੀਤਾ ਹੈ ਔਰ ਅੱਜ ਪੂਰਾ ਦੇਸ਼ ਜਿਹੜਾ ਹੈਗਾ ਪੁਲੰਘਾਂ ਪੱਟ ਰਿਹਾ ਹੈ ਵਿਕਸਿਤ ਦੇ ਭਾਰਤ ਦੇ ਤੌਰ ਰੂਪ ਦੇ ਵਿੱਚ। ਚਾਹੇ ਉਹ ਆਮ ਲੋਕਾਂ ਦੇ ਵਾਸਤੇ ਸਕੀਮਾਂ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਅਨੇਕਾਂ ਇਹੋ ਜਿਹੀਆਂ ਸਕੀਮਾਂ ਜਿਹੜੀਆਂ ਹੈਗੀਆਂ ਨੇ ਆਮ ਲੋਕਾਂ ਵਾਸਤੇ ਜਿਹੜੀਆਂ ਚਲਾਈਆਂ ਨੇ, ਜਿਹਦੇ ਵਿੱਚ ਆਮ ਲੋਕਾਂ ਦਾ ਤੱਕ ਉਹ ਸਕੀਮਾਂ ਪਹੁੰਚੀਆਂ ਨੇ ਔਰ ਉਹਨਾਂ ਦਾ ਜਨ ਜੀਵਨ ਜਿਹੜਾ ਹੈਗਾ ਉਹ ਉੱਪਰ ਹੋਇਆ ਹੈ। ਇਹ ਸਾਰੀਆਂ ਸਕੀਮਾਂ ਜਿਹੜੀਆਂ ਹੈਗੀਆਂ ਨੇ, ਜਿਵੇਂ ਆਪਾਂ ਕਹੀਏ ਐਸਸੀ, ਐਸਟੀ, ਓਬੀਸੀ ਮਹਿਲਾਵਾਂ ਲਈ ਬਹੁਤ ਜ਼ਿਆਦਾ ਸਕੀਮਾਂ ਜਿਹੜੀਆਂ ਹੈਗੀਆਂ ਨੇ ਚਲਾਈਆਂ ਨੇ ਲਗਭਗ। ਔਰ ਦੇਸ਼ ਦੇ ਵਿੱਚ ਅਲੱਗ-ਅਲੱਗ ਆਪਾਂ ਡਿਪਾਰਟਮੈਂਟਾਂ ਦੀ ਗੱਲ ਕਰਾਂ ਮੈਂ, ਰੇਲਵੇ ਜਿਹੜਾ ਹੈਗਾ ਅੱਜ ਸਾਰਿਆਂ ਨਾਲੋਂ ਵੱਧ ਜਾਣੀ ਕਿ ਹੈਗਾ ਰੂਪ ਦੇ ਵਿੱਚ ਅੱਗੇ ਆਇਆ ਹੈ। ਰੇਲਵੇ ਦੇ ਵਿੱਚ ਨਵੀਂਕਰਨ ਕੀਤਾ ਹੈ ਰੇਲਵੇ ਨੂੰ ਤੇ ਰੇਲਵੇ ਦੇ ਵਿੱਚ ਅਲੱਗ-ਅਲੱਗ ਜਿਵੇਂ ਆਪਾਂ ਕਹੀਏ ਸਟੇਸ਼ਨਾਂ ਦਾ ਨਵੀਂਕਰਨ ਕਰਨਾ ਤੇ ਹੋਰ ਯਾਨੀ ਕਿ ਵੀ ਰੇਲਵੇ ਨੂੰ ਆਧੁਨਿਕ ਰੇਲਵੇ ਦੇ ਰੂਪ ਦੇ ਵਿੱਚ ਲੈ ਕੇ ਆਏ ਨੇ। ਔਰਤਾਂ ਲਈ ਜਿਹੜੀ ਆਪਾਂ ਸਕੀਮਾਂ ਦੀ ਗੱਲ ਕਰਦੇ ਹਾਂ, ਮਾਤਰੀ ਬੰਦਨਾ ਯੋਜਨਾ, ਜਿਹਦੇ ਵਿੱਚ ਬੱਚਾ ਪੈਦਾ ਹੋਣ ਦੇ ਉੱਤੇ ਉਸ ਨੂੰ ਇੱਕ ਸਹਾਇਤਾ ਦਿੱਤੀ ਜਾਂਦੀ ਹੈ। ਲੱਖਪਤੀ ਦੀਦੀ ਯੋਜਨਾ, ਸੈਲਫ ਹੈਲਪ ਗਰੁੱਪ ਦੇ ਤਹਿਤ ਪਿੰਡਾਂ ਦੇ ਵਿੱਚ ਜਾਂ ਗਰੁੱਪ ਬਣਾ ਕੇ ਲੇਡੀਜ਼ ਨੂੰ ਪ੍ਰਮੋਟ ਕਰਨਾ, ਗਰੀਬ ਕਲਿਆਣ ਯੋਜਨਾ, ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ। ਦੇਖੋ, ਹੁਣ ਆਪਾਂ ਪਹਿਲਾਂ ਦੇਖਦੇ ਸੀ ਪਿੰਡਾਂ ਦੇ ਵਿੱਚ ਕੱਚੇ ਮਕਾਨ ਹੁੰਦੇ ਸੀ, ਤਾਂ ਹੁਣ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਪੂਰੇ ਦੇਸ਼ ਦੇ ਵਿੱਚ ਲਗਭਗ ਚਾਰ ਕਰੋੜ ਲੋਕਾਂ ਨੂੰ ਯਾਨੀ ਕਿ ਹੈਗੇ ਮਕਾਨ ਬਣਾ ਕੇ ਦਿੱਤੇ ਗਏ ਨੇ।
ਸੜਕਾਂ ਦੀ ਯੋਜਨਾ ਕਰੀਏ, ਹਾਈਵੇ ਜੇ ਆਪਾਂ ਦੇਖਦੇ ਹਾਂ ਪੂਰੇ ਦੇਸ਼ ਦੇ ਵਿੱਚ ਹਾਈਵੇ, ਜੇ ਹੁਣ ਆਪਾਂ ਕਿਸੇ ਹਾਈਵੇ ਤੇ ਚੜ੍ਹ ਜਾਈਏ ਤਾਂ ਆਪਾਂ ਨੂੰ ਜੇਕਰ ਹਾਈਵੇ ਤੇ ਕਿਤੇ ਮੁੜਨਾ ਪੈ ਜੇ ਤਾਂ ਆਪਾਂ ਨੂੰ ਪਹਿਲਾਂ ਦੋ ਦੋ ਤਿੰਨ ਕਿਲੋਮੀਟਰ ਪਹਿਲਾਂ ਦੇਖਣਾ ਪੈਂਦਾ ਵੀ ਯਾਰ ਗੱਡੀ ਹੌਲੀ ਕਰ ਲਓ ਜੀ, ਆਪਾਂ ਨੂੰ ਕਿਤੇ ਨਾ ਕਿਤੇ ਹਾਈਵੇ ਤੇ ਵੀ ਇੱਧਰ ਮੁੜਨਾ ਜਾਂ ਹੋਰ ਹੈ। ਅੱਜ ਐਨੇ ਹਾਈਵੇ ਜਿਹੜੇ ਹੈਗੇ ਨੇ ਪੂਰੇ ਦੇਸ਼ ਦੇ ਵਿੱਚ ਪੂਰਾ ਤਰੱਕੀ ਨਾਲ ਬਣੇ ਨੇ ਤੇ ਪੂਰਾ ਤੇਜ਼ੀ ਨਾਲ ਜਿਹੜੇ ਹੈਗੇ ਨੇ ਹਾਈਵੇ ਦਾ ਯਾਨੀ ਕਿ ਹੈਗਾ ਵਿਕਸਿਤ ਹੋਇਆ ਹੈ। ਜੇਕਰ ਆਪਾਂ ਕਿਸਾਨਾਂ ਦੇ ਵਾਸਤੇ ਆਪਾਂ ਗੱਲ ਕਰੀਏ, ਕਿਸਾਨ ਵੀਰਾਂ ਵਾਸਤੇ ਕਿਸਾਨ ਸਨਮਾਨ ਨਿਧੀ ਤਹਿਤ ਕਿਸਾਨ ਵੀਰਾਂ ਨੂੰ ਦੋ ਹਜ਼ਾਰ ਰੁਪਏ ਦੀ ਵਿੱਤੀ ਸਹਾਇਤਾ ਜਿਹੜੀ ਹੈਗੀ ਲਗਭਗ ਆਪਾਂ ਸਾਲ ਦੇ ਵਿੱਚ ਅੱਠ ਹਜ਼ਾਰ ਰੁਪਏ ਜਿਹੜਾ ਹੈਗਾ ਉਹ ਦਿੱਤਾ ਜਾ ਰਿਹਾ। ਔਰ ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ ਦੇ ਤਹਿਤ ਬੀਮਾ ਕਰਕੇ ਉਹਦੇ ਵਿੱਚ ਉਹਨਾਂ ਦੀ ਫਸਲ ਦੀ ਯਾਨੀ ਕਿ ਇੱਕ ਰੱਖਿਆ ਜਿਹੜੀ ਹੈਗੀ ਹੈ ਕੀਤੀ ਜਾ ਰਹੀ ਹੈ। ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਸਵੱਛ ਭਾਰਤ ਅਭਿਆਨ ਦੇ ਤਹਿਤ ਜੇਕਰ ਤੁਸੀਂ ਆਪਾਂ ਨਿਗਾਹ ਮਾਰਾਂਗੇ, ਪਹਿਲਾਂ ਭੈਣਾਂ ਨੂੰ, ਲੇਡੀਜ਼ ਨੂੰ ਬਾਹਰ ਅੰਦਰ ਜਾਣ ਵਾਸਤੇ ਹਨੇਰੇ ਦਾ ਇੰਤਜ਼ਾਰ ਕਰਨਾ ਪੈਂਦਾ ਸੀ, ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਬਣਨ ਸਾਰ ਯਾਨੀ ਕਿ ਵੀ ਦੇਸ਼ ਦੀ ਗੱਦੀ ਤੇ ਬੈਠਣ ਸਾਰ, ਜੇਕਰ ਆਪਾਂ ਗੱਲ ਕਰੀਏ ਸੈਲਫ ਹੈਲਪ ਗਰੁੱਪ ਆਪਣਾ ਜਿਹੜੀ ਸਕਿੱਲ ਡਿਵੈਲਪਮੈਂਟ ਦੇ ਥਰੂ ਪੂਰੇ ਦੇਸ਼ ਦੇ ਵਿੱਚ ਕਾਫੀ ਬਹੁਤ ਤੇਜ਼ੀ ਨਾਲ ਜਿਹੜਾ ਹੈਗਾ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ ਜਾ ਰਿਹਾ ਹੈ। ਔਰ ਪੰਜਾਬ ਦੇ ਵਿੱਚ ਵੀ ਜਿਵੇਂ ਆਪਾਂ ਗੱਲ ਕਰੀਏ ਐਫ ਪੀ ਓ ਬਣਾ ਕੇ ਜਾਂ ਐਫ ਪੀ ਸੀ ਬਣਾ ਕੇ ਜਾਂ ਹੋਰ ਇਹੋ ਜਿਹੇ ਯਾਨੀ ਕਿ ਵੀ ਜਿਹਦੇ ਤਹਿਤ ਲੋਕਾਂ ਨੂੰ ਰੁਜ਼ਗਾਰ ਦਿੱਤੇ ਜਾ ਰਹੇ ਨੇ, ਨੌਜਵਾਨਾਂ ਨੂੰ ਬਹੁਤ ਜ਼ਿਆਦਾ ਰੁਜ਼ਗਾਰ ਦੇ ਸਾਧਨ ਜਿਵੇਂ ਪੰਜਾਬ ਦੇ ਵਿੱਚ ਵੀ ਚਲਾ ਰਹੇ ਨੇ, ਕਿਉਂਕਿ ਕਿਤੇ ਨਾ ਕਿਤੇ ਪੰਜਾਬ ਸਰਕਾਰ ਥੋੜ੍ਹਾ ਜਿਹਾ ਉਹਦੇ ਵਿੱਚ ਜਿਹੜੇ ਹੈਗੇ ਨੇ ਸੈਂਟਰ ਗੌਰਮੈਂਟ ਦੀਆਂ ਪਾਲਿਸੀਆਂ ਨੂੰ ਪੰਜਾਬ ਦੇ ਵਿੱਚ ਪ੍ਰੋਪਰ ਢੰਗ ਨਾਲ ਨਹੀਂ ਲਾਗੂ ਕਰ ਪਾ ਰਹੀ, ਉਹ 'ਚ ਕਿਤੇ ਨਾ ਕਿਤੇ ਇਹ ਜਿਹੜੀ ਪ੍ਰੋਬਲਮ ਜਿਹੜੀ ਹੈਗੀ ਹੈ ਇਹ ਬਣੀ ਹੋਈ ਹੈ। ਅਤੇ ਇੱਕ ਜਿਹੜੀ ਹੁਣ ਜਿਵੇਂ ਇਹ ਸਕੀਮਾਂ ਨੇ ਸਾਰੀਆਂ ਇਹ ਪੰਜਾਬ ਦੇ ਵਿੱਚ ਜਾਂ ਆਮ ਲੋਕਾਂ ਤੱਕ ਪਹੁੰਚਣ, ਉਹਦੇ ਵਾਸਤੇ ਹੁਣ ਭਾਰਤੀ ਜਨਤਾ ਪਾਰਟੀ ਨੇ ਜਿਵੇਂ ਪੰਜਾਬ ਦੇ ਵਿੱਚ ਅਸੀਂ ਉਪਰਾਲਾ ਜਿਹੜਾ ਹੈਗਾ ਕੀਤਾ ਹੈ, ਹਰ ਇੱਕ ਪਿੰਡ ਦੇ ਵਿੱਚ ਜਾ ਕੇ ਅਸੀਂ ਇੱਕ ਕੈਂਪ ਲਗਾ ਰਹੇ ਹਾਂ, ਜਿਹਦੇ ਵਿੱਚ ਅਸੀਂ ਉੱਥੇ ਬੈਠ ਕੇ ਤੁਰੰਤ ਜਿਹੜਾ ਹੈਗਾ ਲੋਕਾਂ ਨੂੰ ਯਾਨੀ ਕਿ ਹੈਗਾ ਬੈਨੀਫਿਟ ਦਿੰਦੇ ਹਾਂ, ਜਿਵੇਂ ਆਯੁਸ਼ਮਾਨ ਕਾਰਡ ਬਣਾਉਣਾ ਹੈ, ਕਿਸਾਨ ਸਨਮਾਨ ਨਿਧੀ ਦਾ ਯਾਨੀ ਕਿ ਫੋਰਮ ਫਿਲ ਕਰਨਾ ਹੈ, ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਫਾਰਮ ਭਰਨੇ ਨੇ, ਈ ਸ਼ਰਮ ਕਾਰਡ ਬਣਾਉਣਾ ਹੈ, ਪ੍ਰਧਾਨ ਮੰਤਰੀ ਵਿਸ਼ਵਕਰਮਾ ਯੋਜਨਾ ਜਿਹੜੀ ਹੈਗੀ ਹੈ ਉਹ ਬਣਾਉਣੀ ਹੈ, ਪੈਨਸ਼ਨ ਹੈਗੀ ਹੈ, ਵਿਧਵਾ ਪੈਨਸ਼ਨ, ਬੁਢਾਪਾ ਪੈਨਸ਼ਨ ਹੈ, ਪ੍ਰਧਾਨ ਮੰਤਰੀ ਸੂਰਿਆ ਘਰ ਮੁਫਤ ਬਿਜਲੀ ਯੋਜਨਾ ਹੈਗੀ ਹੈ, ਟੂਲ ਕਿੱਟ ਵੰਡ ਪ੍ਰੋਗਰਾਮ ਨੇ, ਅਜਿਹੀਆਂ ਯਾਨੀ ਕਿ ਵੀ ਲਗਭਗ ਪੰਦਰਾਂ ਸੋਲਾਂ ਸਕੀਮਾਂ ਨੇ ਜਿਹੜੀਆਂ ਅਸੀਂ ਰੋਜ਼ਾਨਾ ਪਿੰਡਾਂ ਦੇ ਵਿੱਚ ਜਾ ਕੇ ਇਹ ਕੈਂਪ ਲਗਾ ਕੇ ਦੇ ਰਹੇ ਹਾਂ। ਔਰ ਆਪਣੇ ਮਾਨਸਾ ਜ਼ਿਲ੍ਹੇ ਦੇ ਵਿੱਚ ਵੀ ਇਹ ਲਗਾਤਾਰ ਤੁਹਾਡੇ ਸਾਹਮਣੇ ਪਤਾ ਹੀ ਹੈ, ਇਹ ਯਾਨੀ ਕਿ ਚੱਲ ਰਹੀਆਂ ਨੇ ਸਕੀਮਾਂ। ਧੰਨਵਾਦ ਤੁਹਾਡਾ।
ਦਿੱਤਾ ਹੈਗਾ ਕਿ ਗਵਰਨਮੈਂਟ ਦੀਆਂ ਕੀ ਕੀ ਸਕੀਮਾਂ ਨੇ, ਅੱਜ ਜੋ ਅਸੀਂ ਪ੍ਰੈਸ ਕਾਨਫਰੰਸ ਰਾਹੀਂ ਦੱਸ ਰਹੇ ਹਾਂ, ਇਹ ਗਿਆਰਾਂ ਸਾਲਾਂ ਦਾ ਮੋਦੀ ਸਾਹਿਬ ਦਾ ਸਮਾਂ ਗਾ, ਜੋ ਛੋਟੀ ਜਿਹੀ ਪ੍ਰੈਸ ਕਾਨਫਰੰਸ 'ਚ ਦੱਸਣਾ ਬਹੁਤ ਔਖਾ ਗਾ। ਇਹ ਭਾਰਤ ਦਾ ਵਿਕਸਿਤ ਭਾਰਤ ਦਾ ਅੰਮ੍ਰਿਤਕਾਲ ਚੱਲ ਰਿਹਾ ਗਾ, ਜਿਸ ਤਹਿਤ ਪਿਛਲੇ ਦਸ ਸਾਲਾਂ 'ਚ ਮੋਦੀ ਜੀ ਦੇ ਸ਼ਬਦਾਂ ਵਿੱਚ ਜੋ ਇਹ ਦਸ ਸਾਲਾਂ 'ਚ, ਗਿਆਰਾਂ ਸਾਲਾਂ 'ਚ ਕੰਮ ਹੋਏ ਨੇ, ਇਹ ਆਉਣ ਵਾਲੇ ਭਵਿੱਖ ਵਾਲੇ ਭਾਰਤ ਦਾ ਇੱਕ ਬੇਸ ਆ, ਇੱਕ ਨੀਂਹ ਆ, ਜਿਸ ਦੇ ਤਹਿਤ ਦੇਸ਼ ਅੱਗੇ ਵਧੇਗਾ। ਜਿਹੜਾ ਸਾਡਾ ਵਿਜ਼ਨ ਦੋ ਹਜ਼ਾਰ ਸੰਤਾਲੀ ਤੱਕ ਵਿਕਸਿਤ ਭਾਰਤ ਹੈ, ਉਹਦੀ ਨੀਂਹ ਦਾ ਕੰਮ ਕਰੇਗਾ। ਇਹਦੇ ਤਹਿਤ ਪ੍ਰਧਾਨ ਮੰਤਰੀ ਜੀ ਨੇ ਸਭ ਤੋਂ ਪਹਿਲਾਂ ਤਾਂ ਆਪਾਂ ਦੇਖੀਏ ਮੇਡ ਇਨ ਇੰਡੀਆ ਦੀਆਂ ਗੱਲਾਂ ਕੀਤੀਆਂ, ਜਿਹਦੇ ਤਹਿਤ ਅਸੀਂ ਆਪਦੀ ਇਕਨੋਮੀ ਨੂੰ ਬਹੁਤ ਬੈਟਰ ਕੀਤਾ। ਜੇਕਰ ਸਾਡੀ ਇਕਨੋਮੀ ਵਧੀਆ ਗਈ ਤਾਂ ਹੀ ਅਸੀਂ ਅੱਗੇ ਵੱਧ ਸਕਦੇ ਹਾਂ, ਲੋਕਾਂ ਨੂੰ ਸਹੂਲਤਾਂ ਦੇ ਸਕਦੇ ਹਾਂਗੇ। ਇਹਦੇ ਕਰਕੇ ਸਾਡੀ ਇਕਨੋਮੀ ਹੁਣ I M F ਦੀ ਤਾਜ਼ਾ ਰਿਪੋਰਟ ਅਨੁਸਾਰ ਦੁਨੀਆ 'ਚ ਚੌਥੇ ਨੰਬਰ ਤੇ ਆ ਚੁੱਕੀ ਆ ਤੇ ਪਿਛਲੇ ਚਾਰ ਸਾਲਾਂ ਤੋਂ ਸਾਡੀ ਇਕਨੋਮੀ ਲਗਾਤਾਰ ਪਹਿਲੇ ਨੰਬਰ ਤੇ ਚੱਲ ਰਹੀ ਹੈ, ਜੋ ਤੇਜ਼ੀ ਨਾਲ ਵਧ ਰਹੀ ਹੈ ਦੁਨੀਆ 'ਚ। ਸੋ ਪ੍ਰਧਾਨ ਜੀ ਨੇ ਤੁਹਾਨੂੰ ਗੱਲਾਂ ਜੋ ਸਕੀਮਾਂ ਨੇ ਉਹ ਦੱਸਤੀਆਂ। ਇਹਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਸਾਡਾ ਗਵਰਨਮੈਂਟ ਨੇ ਇਹ ਚਲਾਇਆ, ਪਹਿਲਾਂ ਕੀ ਸੀਗਾ, ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਦੀਆਂ ਸਰਕਾਰਾਂ ਦਾ ਜਦੋਂ ਅਸੀਂ ਦੇਖਦੇ ਹਾਂ ਤਾਂ ਉਹਨਾਂ ਦਾ ਕੋਈ ਉਹ ਨਹੀਂ ਸੀਗਾ, ਗੱਲ ਤੱਕ ਸਰਕਾਰਾਂ ਭ੍ਰਿਸ਼ਟਾਚਾਰ ਨਾਲ ਲਿਬੜੀਆਂ ਹੋਈਆਂ ਸੀ, ਨੈਗੇਟਿਵ ਮਾਹੌਲ ਬਣਿਆ ਹੋਇਆ ਸੀਗਾ, ਜੋ ਆਪਣੇ ਨਾਗਰਿਕ ਨੇ ਕਿ ਦੇਸ਼ ਦੇ ਉਹਨਾਂ ਨੂੰ ਕੋਈ ਬਦਲਾਅ ਨਹੀਂ ਦਿਖ ਰਿਹਾ ਸੀਗਾ। ਪਰ ਜਦੋਂ ਮੋਦੀ ਜੀ ਨੇ ਸੱਤਾ ਸੰਭਾਲੀ ਤਾਂ ਉਹਨਾਂ ਨੇ ਦੇਖ ਉਹਨਾਂ ਨੇ ਨਵੇਂ ਨੋਰਮਸ ਸੈੱਟ ਕੀਤੇ, ਨਵੇਂ ਰੂਲਸ ਸੈੱਟ ਕੀਤੇ। ਉਹਨਾਂ 'ਚ ਕੀ ਹੈਗਾ, ਜਿਵੇਂ ਪਾਰਦਰਸ਼ਤਾ, ਲੋਕਾਂ ਨੂੰ ਨਾਲ ਲੈ ਕੇ ਚੱਲਣਾ, ਕੋਈ ਵੀ ਸਕੀਮ ਹੋਵੇ, ਕੁਛ ਵੀ ਹੋਵੇ। ਹੁਣ ਕਰੋਨਾ ਦੀ ਜੰਗ ਲੈ ਲਈਏ ਤਾਂ ਮੋਦੀ ਜੀ ਨੇ ਜਨਤਾ ਨੂੰ ਨਾਲ ਲੈ ਕੇ ਲੜੀ, ਜਨਤਾ ਕਰਫਿਊ ਲਾਏ ਹਨਾ। ਤੇ ਅਸੀਂ ਦੇਖਦੇ ਹਾਂਗੇ ਕਿ ਹੁਣ ਪੋਜ਼ਿਟਿਵ ਰਾਜਨੀਤੀ ਦਾ ਮਾਹੌਲ ਬਣਦਾ ਜਾ ਰਿਹਾ ਹੈਗਾ। ਕੋਈ ਵੀ ਜਦੋਂ ਆਪਣੀ ਜਨਤਾ ਇਕੱਠੀ ਹੋ ਕੇ ਸਰਕਾਰ ਨੂੰ ਅਪੀਲ ਕਰਦੀ ਆ ਤਾਂ ਉਹਨਾਂ ਦੀਆਂ ਗੱਲਾਂ ਜ਼ਰੂਰ ਸੁਣੀਆਂ ਜਾਂਦੀਆਂ ਨੇ। ਹੁਣ ਸਭ ਤੋਂ ਪਹਿਲਾਂ ਜੇ ਅਸੀਂ ਪਾਰਦਰਸ਼ਤਾ ਦੀ ਗੱਲ ਕਰ ਲਈਏ, ਡੀਡੀਪੀ ਡੀਬੀਟੀ ਤਹਿਤ ਜੋ ਬੈਂਕਾਂ 'ਚ ਸਿੱਧਾ ਟਰਾਂਸਫਰ ਆਉਂਦੇ ਹੈਗੇ ਪੈਸੇ, ਉਹਦੇ ਤਹਿਤ ਆਪਣਾ ਕੀ ਕਹਿੰਦੇ ਹੁੰਦੇ ਆ, ਤਿੰਨ ਸੌ ਗੁਣਾ ਟ੍ਰਾਂਜੈਕਸ਼ਨਾਂ ਵਧੀਆਂ ਨੇ, ਪਲੱਸ ਤਿੰਨ ਪੁਆਇੰਟ ਨੌ ਲੱਖ ਕਰੋੜ ਰੁਪਏ ਦੀ ਲੀਕੇਜ ਹੈਗੀ ਜਿਹੜੀ ਉਹ ਬੰਦ ਹੋਈ ਆ। ਇਹਦੇ ਨਾਲ ਆਪਾਂ ਦੇਖਦੇ ਹਾਂ ਕਿ ਜੈਮ ਜੈਮ ਜਨ ਧਨ ਖਾਤਾ ਯੋਜਨਾ ਸਿੱਧਾ ਇਹ ਚ ਲੋਕਾਂ ਨੂੰ ਬਿਨਾਂ ਲੀਕੇਜ ਤੋਂ, ਸਿੱਧਾ ਬਿਨਾਂ ਕਿਸੇ ਵਿਚੋਲੇ ਤੋਂ ਸਿੱਧੇ ਪੈਸੇ ਆ ਰਹੇ ਨੇਗੇ। ਆਪਾਂ ਅੱਗੇ ਸਿਹਤ ਦੀ ਗੱਲ ਕਰੀਏ, ਅੰਸ਼ੁਮਨ ਭਾਰਤ ਯੋਜਨਾ, ਪੰਜ ਲੱਖ ਤੱਕ ਬੀਮਾ। ਹੁਣ ਤਾਂ ਮੋਦੀ ਜੀ ਨੇ ਅੰਸ਼ੁਮਨ ਭਾਰਤ ਯੋਜਨਾ 'ਚ ਸੱਤਰ ਸਾਲ ਤੋਂ ਵੱਧ ਦੇ ਜਿੰਨੇ ਵੀ ਨਾਗਰਿਕ ਨੇ, ਬਿਰਧ ਨਾਗਰਿਕ ਨੇਗੇ, ਉਹਨਾਂ ਨੂੰ ਸ਼ਾਮਲ ਕਰ ਦਿੱਤਾ ਗਾ। ਅੱਗੇ ਜਨ ਔਸ਼ਧੀ ਕੇਂਦਰ, ਠੀਕ ਆ, ਉਹਨਾਂ 'ਚ ਹਜੇ ਤੱਕ ਚੁਰਾਸੀ ਕਰੋੜ ਲੋਕ ਸਿੱਧੇ ਤੌਰ ਤੇ ਉੱਥੋਂ ਦਵਾਈਆਂ ਖਰੀਦ ਰਹੇ ਹੈਗੇ ਸਸਤੀਆਂ। ਹੁਣ ਅਸੀਂ ਦੇਸ਼ ਦੀ ਸੁਰੱਖਿਆ ਦੀ ਗੱਲ ਕਰਦੇ ਹਾਂ। ਜਦੋਂ ਮੋਦੀ ਜੀ ਨੇ ਮੇਕ ਇਨ ਇੰਡੀਆ ਦੀ ਗੱਲ ਕੀਤੀ ਸੀ ਤਾਂ ਉਸ ਤੋਂ ਪਹਿਲਾਂ ਕਿਸੇ ਨੇ, ਜਦੋਂ ਕਾਂਗਰਸ ਦੀ ਸਰਕਾਰ ਸੀ ਦੋ ਹਜ਼ਾਰ ਨੌ ਵੇਲੇ ਦੀ ਤੁਹਾਨੂੰ ਗੱਲ ਦੱਸਦਾ, ਆਪਣੀ ਮਿਲਟਰੀ ਨੇ ਕਿਹਾ ਕਿ ਜੀ ਸਾਨੂੰ ਬੁਲਟ ਪ੍ਰੂਫ ਜੈਕਟਾਂ ਦੀ ਲੋੜ ਹੈ, ਤਾਂ ਆਪਣੀ ਗਵਰਨਮੈਂਟ ਦੇ ਜਿਹੜਾ ਰੱਖਿਆ ਮੰਤਰਾਲਿਆ ਸੀਗਾ ਉਹਨਾਂ ਨੇ ਮਿਲਟਰੀ ਨੂੰ ਇਹ ਜਵਾਬ ਦਿੱਤਾ ਕਿ ਸਾਡੇ ਕੋਲੇ ਤਾਂ ਫੰਡ ਹੀ ਨਹੀਂ ਵੀ ਅਸੀਂ ਤੁਹਾਨੂੰ ਬੁਲਟ ਪ੍ਰੂਫ ਜੈਕਟਾਂ ਦੇ ਦਈਏ। ਜਦੋਂ ਅਸੀਂ ਅੱਜ ਦੇ ਟਾਈਮ 'ਚ ਦੇਖਦੇ ਆਂਗੇ, ਇੱਕ ਬੰਦੂਕ ਤੋਂ ਲੈ ਕੇ ਹਵਾਈ ਜਹਾਜ਼ ਤੱਕ ਸਾਰਾ ਕੁਝ ਭਾਰਤ 'ਚ ਬਣ ਰਿਹਾ ਗਾ। ਆਪਾਂ ਆਪਰੇਸ਼ਨ ਸਿੰਦੂਰ 'ਚ ਦੇਖਦੇ ਹਾਂ, ਸਾਡਾ ਜੋ ਡਿਫੈਂਸ ਸਿਸਟਮ ਹੈਗਾ, ਦੁਨੀਆ ਉਹਦੀ ਦੀਵਾਨੀ ਹੋ ਚੁੱਕੀ ਹੈਗੀ। ਆਪਣਾ ਪੱਚੀ ਦੇਸ਼ਾਂ ਬੰਨੀਓਂ ਆਰਡਰ ਵੀ ਪਲੇਸ ਕੀਤੇ ਜਾ ਚੁੱਕੇ ਨੇ। ਲਗਭਗ ਜਦੋਂ ਅਸੀਂ ਹਰੇਕ ਸਾਲ ਦੇਖਦੇ ਹਾਂ, ਹਜ਼ਾਰਾਂ ਕਰੋੜਾਂ ਵਿੱਚ ਸਾਡੇ ਜੋ ਰੱਖਿਆ ਸੌਦੇ ਹੈਗੇ ਉਹ ਹੋ ਰਹੇ ਨੇਗੇ ਤੇ ਸਾਡਾ ਰੱਖਿਆ ਸੈਕਟਰ ਅੱਗੇ ਵਧ ਰਿਹਾ ਹੈਗਾ। ਅੱਗੇ ਅਸੀਂ ਇਨਫਰਾਸਟ੍ਰਕਚਰ ਦੀ ਗੱਲ ਕਰੀਏ, ਰੋਡ, ਏਅਰਵੇਜ਼, ਪੁਲ, ਬਹੁਤ ਕੁਝ ਬਣ ਰਿਹਾ ਹੈਗਾ। ਜੇ ਅਸੀਂ ਹਾਈਵੇਜ਼ ਦੀ ਗੱਲ ਕਰੀਏ, ਇੱਕ ਹਫ਼ਤੇ 'ਚ ਘੱਟੋ ਘੱਟ ਦੋ ਸੌ ਛੱਤੀ ਕਿਲੋਮੀਟਰ ਦੀ ਰਫ਼ਤਾਰ ਨਾਲ ਰੋਡ ਬਣ ਰਹੇ ਨੇ। ਰੇਲਵੇ ਦੀ ਆਪਾਂ ਗੱਲ ਕਰੀਏ, ਰੇਲਵੇ ਟਰੈਕ ਨੇ ਜਿਹੜੇ ਅਠਾਨਵੇਂ ਕਿਲੋਮੀਟਰ ਪ੍ਰਤੀ ਹਫ਼ਤੇ ਦੀ ਹਿਸਾਬ ਨਾਲ ਬਣ ਰਹੇ ਨੇ। ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਸਰਕਾਰ ਕਹਿੰਦੀ ਸੀ ਕਿ ਅਸੀਂ ਬਾਰਡਰਾਂ ਤੇ ਸੜਕਾਂ ਬਣਾਵਾਂਗੇ, ਬਾਰਡਰਾਂ ਤੇ ਇਨਫਰਾਸਟ੍ਰਕਚਰ ਬਣਾਵਾਂਗੇ, ਕਿਤੇ ਦੁਸ਼ਮਣ ਨਾ ਉਹ ਸੜਕਾਂ ਦਾ ਯੂਜ਼ ਕਰਕੇ ਸਾਡੇ ਦੇਸ਼ 'ਚ ਵੜ ਜੇ। ਗੱਲ ਕਰ ਜਦੋਂ ਅਸੀਂ ਮੋਦੀ ਜੀ ਦੀ ਗੱਲ ਕਰਦੇ ਆਂਗੇ, ਉਹਨਾਂ ਨੇ ਇਹੀ ਸਭ ਤੋਂ ਪਹਿਲਾਂ ਆਪਦੀ ਫੌਜ ਨੂੰ ਬਾਰਡਰਾਂ ਤੇ ਪਹੁੰਚਾਉਣ ਲਈ ਜਲਦ ਤੋਂ ਜਲਦ ਇਨਫਰਾਸਟ੍ਰਕਚਰ ਕ੍ਰੀਏਟ ਕੀਤਾ, ਜਿਹਦੇ ਕਰਕੇ ਅੱਠ ਹਜ਼ਾਰ ਕਿਲੋਮੀਟਰ ਤੋਂ ਅੱਗੇ ਦੇ ਜਿਹੜੇ ਆਪਣੇ ਰੋਡਸ ਨੇਗੇ ਉਹ ਬਣਾਏ ਗਏ ਤੇ ਪਲੱਸ ਚਾਰ ਸੌ ਤੋਂ ਵੱਧ ਸੁਰੰਗਾਂ ਪਲੱਸ ਪੁਲ ਬਣਾਏ ਗਏ, ਜੋ ਸੁਰੱਖਿਆ ਤੌਰ ਤੋਂ ਸਾਡੇ ਲਈ ਬਹੁਤ ਜ਼ਰੂਰੀ ਨੇ, ਭਾਰਤ ਲਈ ਬਹੁਤ ਜ਼ਰੂਰੀ ਨੇ। ਇਕਨੋਮੀ ਦੀ ਗੱਲ ਤਾਂ ਮੈਂ ਤੁਹਾਨੂੰ ਦੱਸ ਹੀ ਚੁੱਕਿਆ ਗਾ ਪਹਿਲਾਂ, ਪ੍ਰਧਾਨ ਜੀ ਨੇ ਵੀ ਬਹੁਤ ਸਕੀਮਾਂ ਦੀ ਗੱਲ ਕੀਤੀ ਹੈ। ਹੁਣ ਤੱਕ ਜਿਹੜਾ ਸਾਡਾ ਟੈਕਸ ਕਲੈਕਸ਼ਨ ਵਾਧਾ ਗਾ, ਜੀਐਸਟੀ ਦੀ ਗੱਲ ਕੀਤੀ ਸੀ ਪ੍ਰਧਾਨ ਜੀ ਨੇ, ਦੋ ਸੌ ਅਠੱਤੀ ਪਰਸੈਂਟ ਜਿਹੜਾ ਟੈਕਸ ਕਲੈਕਟ ਹੁੰਦਾਗਾ ਉਹ 'ਚ ਵਾਧਾ ਹੋਇਆਗਾ, ਪਲੱਸ ਬਾਰਾਂ ਪੁਆਇੰਟ ਪਝੱਤਰ ਲੱਖ ਤੱਕ ਜ਼ੀਰੋ ਟੈਕਸ ਹੈਗਾ। ਤੇ ਜਦੋਂ ਨਵੇਂ ਸਟਾਰਟਅਪ ਖੁੱਲੇ ਨੇਗੇ ਇੰਡੀਆ 'ਚ, ਇੱਕ ਪੁਆਇੰਟ ਛਿਹੱਤਰ ਹਜ਼ਾਰ ਲੱਖ ਦੇ ਕਰੀਬ ਪੂਰੇ ਆਪਣੇ ਸਟਾਰਟਅਪਾਂ ਨੇ ਉਹ ਕੀਤਾ ਗਾ। ਇੱਕ ਸੌ ਅਠਾਰਾਂ ਯੂਨੀਕੌਰਨ ਕੰਪਨੀਆਂ ਬਣੀਆਂ ਨੇਗੀਆਂ। ਜਿਹੜੇ ਫੈਸਲੇ ਗਵਰਨਮੈਂਟ ਨੂੰ ਐਂ ਕਹਿੰਦੇ ਸੀ ਜਾਂ ਵਿਰੋਧੀ ਪਾਰਟੀਆਂ ਵੀ ਇਹ ਲੈਣੇ ਅਸੰਭਵ ਹੀ ਨੇਗੇ, ਕੋਈ ਪਾਰਟੀ ਇਹ ਫੈਸਲੇ ਨਹੀਂ ਕਰ ਸਕਦੀ, ਉਹ 'ਚ ਤਿੰਨ ਸੌ ਸੱਤਰ ਸਭ ਤੋਂ ਪਹਿਲਾਂ ਆਉਂਦਾ ਗਾ, ਜੋ ਅਸੀਂ ਦੇਖਿਆ ਬਹੁਤ ਸ਼ਾਂਤੀ ਨਾਲ ਇੰਪਲੀਮੈਂਟ ਕੀਤਾ ਗਿਆ। ਸ਼੍ਰੀ ਰਾਮ ਮੰਦਿਰ ਦਾ ਅਯੋਧਿਆ ਫੈਸਲਾ, ਤਿੰਨ ਤਲਾਕ ਫੈਸਲਾ ਜੋ ਇੱਕ ਮੁਸਲਿਮ ਔਰਤਾਂ ਲਈ ਤਰਾਸਦੀ ਬਣਿਆ ਹੋਇਆ ਸੀ, ਵਕਫ ਐਕਟ ਵਕਫ ਐਕਟ 'ਚ ਸੋਧ ਕਰਕੇ ਗਵਰਨਮੈਂਟ ਨੇ ਜੋ ਗਰੀਬ ਮੁਸਲਿਮ ਭਾਈਚਾਰਾ ਗਾ ਉਹਦਾ ਉਹਦਾ ਇੱਕ ਬੋਰਡ ਬਣਾਇਆ, ਉਹਨਾਂ ਦੀ ਉਹ 'ਚ ਜਿਹੜੀ ਉਹਨਾਂ ਦੀ ਮੈਂਬਰਸ਼ਿਪ ਆ ਗਈ ਉਹ ਵਧੇ। ਅੱਗੇ ਜਾ ਕੇ ਆਪਾਂ ਦੇਖਦੇ ਹਾਂ ਸਿਟੀ ਸਿਟੀਜ਼ਨ ਅਮੈਂਡਮੈਂਟ ਬਿੱਲ, ਜੋ ਸਾਡੇ ਦੁਸ਼ਮਣ ਦੇਸ਼ ਸੀਗੇ ਜਿੱਥੇ ਸਾਡੇ ਘੱਟ ਗਿਣਤੀ ਸਿੱਖ, ਹਿੰਦੂ, ਈਸਾਈ ਹਨਾ, ਬੋਧੀ, ਜੈਨੀ, ਇਹਨਾਂ ਦਾ ਬੁਰਾ ਹਾਲ ਸੀਗਾ। ਉਹ ਕੰਟਰੀਆਂ ਜਿਵੇਂ ਆਪਾਂ ਅਫਗਾਨਿਸਤਾਨ, ਪਾਕਿਸਤਾਨ ਦੇਖ ਲਈਏ, ਬੰਗਲਾਦੇਸ਼ ਦੇਖ ਲਈਏ, ਇਹਨਾਂ ਕੰਟਰੀਆਂ 'ਚੋਂ ਜਦੋਂ ਉਹ ਸਿਟੀਜ਼ਨ ਇੰਡੀਆ ਆਉਣਗੇ ਤਾਂ ਉਹਨਾਂ ਨੂੰ ਥੋੜ੍ਹਾ ਜਿਹਾ ਇਹ ਹੋਊਗਾ ਵੀ ਇੰਡੀਆ 'ਚ ਸਿਟੀਜ਼ਨਸ਼ਿਪ ਸੌਖੀ ਮਿਲ ਜੂਗੀ। ਨੋਟਬੰਦੀ ਕਰਕੇ ਲੱਕ ਤੋੜਿਆ ਉਹਨਾਂ ਨੇ ਫੇਕ ਕਰੰਸੀ ਦਾ, ਅੱਤਵਾਦ ਦਾ। ਅੱਗੇ ਜਾ ਕੇ ਆਪਾਂ ਬਹੁਤ ਗੱਲਾਂ ਨੇ, ਜੇ ਅਸੀਂ ਕਰੀ ਜਾਈਏ ਤਾਂ ਦੋ ਦਿਨ ਗੱਲਾਂ ਨਹੀਂ ਮੁੱਕਣੀਆਂ। ਹੁਣ ਅਸੀਂ ਵਿਦੇਸ਼ ਨੀਤੀ ਤੇ ਆ ਜਾਈਏ, ਕੋਈ ਵੀ ਦੇਸ਼ ਆ ਉਹਦੀ ਤਾਕਤ ਜਦੋਂ ਪਰਖੀ ਜਾਂਦੀ ਉਹ ਵਿਦੇਸ਼ ਨੀਤੀ ਤੋਂ ਪਰਖੀ ਜਾਂਦੀ ਆ। ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਅਸੀਂ ਦੇਖਦੇ ਸੀਗੇ ਜੇ ਕੋਈ ਸਾਡਾ ਪ੍ਰਧਾਨ ਮੰਤਰੀ ਜਾਂ ਕੋਈ ਵੀ ਪੋਲੀਟੀਕਲ ਲੀਡਰ ਬਾਹਰਲੀ ਕੰਟਰੀ 'ਚ ਜਾਂਦਾ ਸੀ, ਉਹਨੂੰ ਕੋਈ ਰਿਸਪੈਕਟ ਨਹੀਂ ਮਿਲਦੀ। ਹੁਣ ਜਦੋਂ ਅਸੀਂ ਦੇਖਦੇ ਹਾਂਗੇ ਮੋਦੀ ਜੀ ਦੇ ਜਾਣ ਤੋਂ ਪਹਿਲਾਂ ਹੀ ਉਹ ਦੇਸ਼ ਦਾ ਮੀਡੀਆ ਚਰਚਾ ਕਰਨ ਲੱਗ ਜਾਂਦਾ ਹੈ ਕਿ ਪਤਾ ਨਹੀਂ ਦੁਨੀਆ ਦਾ ਬਹੁਤ ਵੱਡਾ ਲੀਡਰ ਆ ਰਿਹਾ ਹੈ। ਅਮਰੀਕਾ ਦੇ ਰਾਸ਼ਟਰਪਤੀ ਦੇ ਬਰਾਬਰ ਦੀ ਮੋਦੀ ਸਾਹਿਬ ਦੀ ਪਾਵਰ ਹੋ ਚੁੱਕੀ ਆ, ਕਿਉਂਕਿ ਅਸੀਂ ਦੇਖਦੇ ਹਾਂਗੇ ਇਹਦੇ 'ਚ ਕੀ ਹੈਗਾ, ਜਦੋਂ ਆਪਾਂ ਹੁਣੀ ਅ, ਕੋਈ ਵੀ ਫਾਰਮ ਆ, ਹੁਣ G twenty ਦੀ ਆਪਾਂ ਦੇਖ ਲਈਏ, G twenty ਹੋਣ ਵਾਲਾ ਗਾ ਕੈਨੇਡਾ 'ਚ। ਕੈਨੇਡਾ ਨਾਲ ਆਪਣੇ ਬਹੁਤ ਰਿਲੇਸ਼ਨਸ਼ਿਪ ਖਰਾਬ ਹੋ ਚੁੱਕੇ ਸੀਗੇ, ਉਹ ਬੁਲਾਉਣਾ ਵੀ ਨਹੀਂ ਚਾਹੁੰਦੇ ਸੀ। ਗੱਲ ਕਰ ਦੁਨੀਆ ਦੇ ਦਬਾਅ 'ਚ ਆ ਕੇ ਮੋਦੀ ਜੀ ਨੂੰ ਉਹਨਾਂ ਨੇ ਸੱਦਾ ਦੇਣਾ ਪਿਆ, ਕਿਉਂਕਿ ਉਹ ਕਹਿੰਦੇ ਇੰਡੀਆ ਇੱਕ ਐਡੀ ਪਾਵਰ ਬਣ ਚੁੱਕਿਆ ਸੀ, ਇਹਨੂੰ ਇਗਨੋਰ ਨਹੀਂ ਕਰ ਸਕਦੇ। ਆਪਾਂ ਜੇ ਗਵਰਨਮੈਂਟ ਦੀ ਗੱਲ ਕਰੀਏ ਤਾਂ ਜਦੋਂ ਆਪਾਂ ਯੂਕਰੇਨ ਯੁੱਧ ਹੋ- ਚੱਲ ਰਿਹਾ ਸੀ, ਯੂਕਰੇਨ ਤੇ ਰੂਸ ਰੂਸ ਦਾ ਯੁੱਧ, ਉਦੋਂ ਆਪਰੇਸ਼ਨ ਗੰਗਾ ਚਲਾਇਆ ਗਿਆ। ਕਿੰਨੇ ਨਾਗਰਿਕਾਂ ਨੂੰ ਭਾਰਤ ਦਾ ਝੰਡਾ ਲੈ ਕੇ ਯੁੱਧ ਰਕਾਇਆ ਗਿਆ, ਨਾਗਰਿਕ ਭਾਰਤ ਵਿੱਚ ਪਰਤੇ। ਆਪਾਂ ਅੱਗੇ ਸਾਊਦੀ ਅਰੇਬੀਆ ਤੇ ਅ, ਯਮਨ ਦੀ ਜੰਗ ਚੱਲ ਰਹੀ ਸੀਗੀ, ਉਹਦੇ ਵਿੱਚ ਆਪਰੇਸ਼ਨ ਰਾਹਤ ਚਲਾਇਆ ਗਿਆ, ਜਿਹਦੇ ਤਹਿਤ ਅ, ਆਪਣੇ ਭਾਰਤ ਦੇ ਨਾਗਰਿਕ ਪਲੱਸ ਇਕਤਾਲੀ ਕੰਟਰੀਆਂ ਦੇ ਹੋਰ ਨਾਗਰਿਕ ਨੇਗੇ ਜਿਹੜੇ ਉਹ ਨੇਵੀ ਅ, ਨੇਵੀ ਦੁਆਰਾ ਅ, ਲਿਆਂਦੇ ਗਏ ਭਾਰਤ ਦੇ ਵਿੱਚ। ਕਰੋਨਾ ਸਮੇਂ ਦੀ ਅਸੀਂ ਗੱਲ ਕਰੀਏ ਤਾਂ ਇਸ ਸਮੇਂ ਬੰਦੇ ਭਾਰਤ ਮਿਸ਼ਨ ਚਲਾਇਆ ਗਿਆ ਸੀ, ਜੋ ਘੱਟੋ ਘੱਟ ਸਤਾਹਠ ਲੱਖ ਭਾਰਤੀ ਏਅਰ ਇੰਡੀਆ।